ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਵਲਾਂ ਵਾਲੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤੇ ਹੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਆਪਾਂ ਹਲਕੇ ਦੋ ਤਿੰਨ ਪੇਚ ਬਣਾ ਕੇ ਅੱਧੀ ਅੱਖ ਤੇ ਅੱਧੀ ਗੱਲ ਢੱਕ ਕੇ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਤੇ ਥੱਲੇ ਪੱਲੇ ਨੂੰ ਆਪਾਂ ਅੰਦਰਲੇ ਪੱਲੇ ਨੂੰ ਆਪਾਂ ਥੱਲੇ ਨੂੰ ਖਿੱਚ ਕੇ ਤੇ ਆਪਾਂ ਦੋਵਾਂ ਪੱਲਿਆਂ ਚੋਂ ਵਲ ਇਕੱਠੇ ਕਰਕੇ ਜਿੱਥੇ ਪਹਿਲੇ ਲੜ ਦੇ ਵਲ ਖਤਮ ਹੁੰਦੇ ਸੀ ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਤੀਜਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਦੂਜਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਪਹਿਲਾਂ ਚੰਗੀ ਤਰ੍ਹਾਂ ਲੜ ਨੂੰ ਥੱਲੇ ਨੂੰ ਖਿੱਚਣਾ, ਖਿੱਚ ਕੇ ਦੋ ਪੱਲਿਆਂ ਨੂੰ ਪਹਿਲਾਂ ਬਰਾਬਰ ਕਰ ਲੈਣਾ। ਬਰਾਬਰ ਕਰਕੇ ਆਪਾਂ ਥੱਲਿਓਂ ਵਲ ਇਕੱਠੇ ਕਰਕੇ ਲੈ ਕੇ ਆਉਣੇ ਆ। ਇਕੱਠੇ ਕਰਕੇ ਪਹਿਲਾਂ ਚੰਗੀ ਤਰ੍ਹਾਂ ਵਲਾਂ ਨੂੰ ਖੋਲ੍ਹ ਲੈਣਾ ਹੈ। ਖੋਲ੍ਹ ਕੇ ਜਿੱਥੇ ਦੂਜੇ ਲੜ ਦੇ ਵਲ ਖਤਮ ਹੁੰਦੇ ਸੀ ਉੱਥੇ ਆਪਾਂ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਚੌਥਾ ਲੜ ਲਗਾਉਣਾ ਉਹ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ, ਬੈਕ ਤੋਂ ਪਿੰਚ ਕਰਕੇ। ਜਿਹੜਾ ਤੀਜਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਉਹਨੂੰ ਵੀ ਆਪਾਂ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਲੜ ਨੂੰ ਖੋਲ੍ਹ ਕੇ ਆਪਾਂ ਉੱਪਰ ਵਾਲੇ ਬਾਨੇ ਪਤਲੇ ਪਤਲੇ ਚੱਕਾਂਗੇ, ਚੱਕ ਕੇ ਜਿਹੜਾ ਲੜ ਨੂੰ ਆਪਾਂ ਲਗਾ ਦੇਣਾ ਹੈ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਤੇ ਜਿਹੜਾ ਪੰਜਵਾਂ ਲੜ ਲਗਾਉਣਾ ਉਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਉਸੇ ਤਰੀਕੇ ਨਾਲ ਵਲ ਪਾ ਕੇ ਲਗਾ ਦੇਣਾ ਹੈ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਹੋਰ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ ਤੇ ਤੁਸੀਂ ਘਰ ਬੈਠੇ ਹੀ ਪੱਗ ਸਿੱਖ ਸਕੋ। ਤੇ ਜਿੱਥੇ ਚੌਥੇ ਲੜ ਦੇ ਵਲ ਖਤਮ ਹੁੰਦੇ ਸੀ ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਤੇ ਵਲਾਂ ਨੂੰ ਸੰਘਣੇ ਕਰਨ ਲਈ ਆਪਾਂ ਪੱਗ ਪੈਨ ਦੀ ਵਰਤੋਂ ਕਰਾਂਗੇ। ਤੇ ਜਿਹੜੇ ਵਲ ਸੰਘਣੇ ਨਹੀਂ ਹੋਣਗੇ ਉਹਨਾਂ ਨੂੰ ਆਪਾਂ ਬਾਲ ਦੇ ਨਾਲ ਸੰਘਣੇ ਕਰ ਲੈਣਾ ਹੈ। ਤੇ ਜਿਹੜਾ ਛੇਵਾਂ ਲੜ ਲਗਾਉਣਾ ਉਹਨੂੰ ਆਪਾਂ ਸਾਫ਼ ਲਗਾਵਾਂਗੇ। ਪਹਿਲਾਂ ਬੈਕ ਤੋਂ ਲੜ ਨੂੰ ਪਿੰਚ ਕਰ ਲੈਣਾ ਹੈ। ਪਿੰਚ ਕਰਕੇ ਜਿਹੜਾ ਆਪਾਂ ਪੰਜਵਾਂ ਲੜ ਲਗਾਇਆ ਸੀ ਉਹ ਲੜ 'ਤੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਰੱਖ ਕੇ ਪਹਿਲਾਂ ਇੱਕ ਵਾਰੀ ਥੱਲੇ ਲੜ ਨੂੰ ਮੋੜ ਲੈਣਾ ਹੈ। ਮੋੜ ਕੇ ਫਿਰ ਆਪਾਂ ਥੱਲੇ ਨੂੰ ਖਿੱਚ ਕੇ ਲੜ ਨੂੰ ਦੁਬਾਰਾ ਮੋੜ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਆਪਾਂ ਲਗਾ ਦੇਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਬਲਾਂ ਵਾਲੀ ਪੱਗ ਸਿੱਖਣਾ ਚਾਹੁੰਦੇ ਨੇ, ਜਾਂ ਕਈ ਵੀਰਾਂ ਨੂੰ ਬਲਾਂ ਵਾਲੀ ਪੱਗ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਜੋ ਆਪਣੀ ਪ੍ਰੋਬਲਮ ਸੋਲਵ ਕਰ ਸਕਣ।
ਤੇ ਜਿਹੜੇ ਵਲ ਢਿੱਲੇ ਨੇ ਉਹਨਾਂ ਨੂੰ ਆਪਾਂ ਟਾਈਟ ਕਰ ਲੈਣਾ ਹੈ ਬਾਲ ਦੇ ਨਾਲ। ਹੁਣ ਆਪਾਂ ਕਲਗੀ ਲੜ ਲਗਾਵਾਂਗੇ। ਪਹਿਲਾਂ ਨੱਕ ਦੀ ਸੇਧ 'ਚ ਪੱਗ ਪੈਨ ਲਗਾ ਲੈਣਾ ਹੈ। ਪੱਗ ਪੈਨ ਲਗਾ ਕੇ ਜਿਹੜਾ ਲੜ ਆ ਉਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਉੱਪਰ ਉਹਦੇ ਥੱਲੇ ਉਹਦਾ ਉਹਦਾ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਲੜ ਨੂੰ ਪਹਿਲਾਂ ਰੱਖ ਲੈਣਾ ਹੈ। ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਤੇ ਜਿਹੜੇ ਵਲ ਹੋਣਗੇ ਉਹ ਆਪਾਂ ਕੱਢ ਲੈਣੇ ਨੇ। ਤੇ ਲੜ ਨੂੰ ਪੱਗ ਪੈਨ ਥੱਲੇ ਰੱਖ ਕੇ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਜਿੰਨੀ ਕੁ ਛੇਵੇਂ ਲੜ ਦੀ ਚੌੜਾਈ ਆ ਉਹਦੇ ਮੁਤਾਬਕ ਆਪਾਂ ਲੜ ਨੂੰ ਚੌੜਾ ਕਰਕੇ ਲਗਾ ਦੇਣਾ ਹੈ। ਤੇ ਅੱਖਾਂ 'ਤੇ ਜਿਹੜੇ ਲੜ ਨੇ ਉਹਨਾਂ ਨੂੰ ਆਪਾਂ ਚੱਕ ਲੈਣਾ ਹੈ। ਤੇ ਜਿਹੜੇ ਛੇਵੇਂ ਲੜ 'ਚ ਵਲ ਉਹਨਾਂ ਲੱਗੇ ਉਹਨੂੰ ਆਪਾਂ ਵਾਲ ਦੇ ਨਾਲ ਕੱਢ ਲੈਣਾ ਹੈ। ਤੇ ਜਿਹੜੇ ਹੁਣ ਲੜਾਂ 'ਚ ਵਲ ਨਹੀਂ ਹੋਣਗੇ ਉਹਨਾਂ ਨੂੰ ਸੈੱਟ ਕਰ ਲੈਣਾ ਹੈ।
ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ, ਉਹ ਲੜ ਨੂੰ ਆਪਾਂ ਉੱਪਰ ਖਿੱਚਣਾ, ਖਿੱਚ ਕੇ ਸਿਰ ਦੇ ਉੱਪਰ ਚੰਗੀ ਤਰ੍ਹਾਂ ਫੈਲਾ ਲੈਣਾ ਹੈ। ਫੈਲਾ ਕੇ ਤੇ ਬਾਅਦ ਨਾਲ ਜਾਂ ਹੱਥ ਨਾਲ ਦੱਬ ਲੈਣਾ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਡਬਲ ਜਿਹੜਾ ਆਪਾਂ ਸਿਰ ਢੱਕਣਾ, ਉਹ ਆਪਾਂ ਡਬਲ ਸਟਿਚ ਨਾਲ ਵੀ ਢੱਕ ਸਕਦੇ ਹਾਂ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।